punjab ਨੂੰ ਪਤਾ ਨਹੀਂ ਕਿਸ ਦੀ ਨਜ਼ਰ ਲੱਗ ਰਹੀ ਹੈ, ਇਹ ਗੱਲ ਹਰ ਕੋਈ ਇਸ ਸਮੇਂ ਕਹਿ ਰਿਹਾ ਹੈ, ਕਿਉਂਕਿ ਪਹਿਲਾਂ ਜਸਵਿੰਦਰ ਭੱਲਾ ਜੀ ਦਾ ਚਲੇ ਜਾਣਾ, ਉਸ ਦੁੱਖ ਚੋਂ ਨਿਕਲੇ ਵੀ ਨਹੀਂ ਸੀ ਕਿ ਅਚਾਨਕ ਰਾਜਵੀਰ ਜਵੰਦਾ ਦੇ ਇਸ ਤਰ੍ਹਾਂ ਐਕਸੀਡੈਂਟ ਦੀ ਗੱਲ ਸਾਹਮਣੇ ਆਉਂਦੀ ਹੈ। ਉਸ ਐਕਸੀਡੈਂਟ ਨਾਲ ਪੂਰੀ ਦੁਨੀਆ ਦੇ ਵਿੱਚ ਵਸਦੇ ਹੋਏ ਪੰਜਾਬੀਆਂ ਨੂੰ ਗਹਿਰੀ ਸੱਟ ਲੱਗੀ। ਸਾਰੀ ਦੁਨੀਆ ਦੇ ਵਿੱਚ ਰਾਜਵੀਰ ਜਵੰਦਾ ਦੀ ਤੰਦਰੁਸਤੀ ਦੇ ਲਈ ਅਰਦਾਸਾਂ ਹੋ ਰਹੀਆਂ ਸਨ ਕਿ ਇਸ ਵਿੱਚ ਉਹਨਾਂ ਦੇ ਚਲੇ ਜਾਣ ਦੀ ਖਬਰ ਆਈ। 8 ਅਕਤੂਬਰ ਨੂੰ ਜਦੋਂ ਰਾਜਵੀਰ ਜਵੰਦਾ ਦੇ ਦੇਹਾਂਤ ਦੀ ਗੱਲ ਸਾਹਮਣੇ ਆਈ ਤਾਂ ਪੂਰੀ ਦੁਨੀਆ ਦੇ ਵਿੱਚ ਵਸਦੇ ਪੰਜਾਬੀਆਂ ਦੇ ਘਰਾਂ ਦੇ ਵਿੱਚ ਵੀ ਸੋਗ ਦੀ ਲਹਿਰ ਫੈਲ ਗਈ। ਫਿਰ ਚਾਹੇ ਕਿਸੇ ਨੇ ਰਾਜਵੀਰ ਜਵੰਦਾ ਦਾ ਕਦੇ ਗੀਤ ਵੀ ਨਹੀਂ ਸੁਣਿਆ ਸੀ, ਪਰ ਇਸ ਖਬਰ ਨੇ ਹਰ ਇੱਕ ਨੂੰ ਅੰਦਰ ਤੱਕ ਝੰਜੋੜ ਕੇ ਰੱਖ ਦਿੱਤਾ। 9 ਤਰੀਕ ਨੂੰ ਯਾਨੀ ਕਿ ਕੱਲ੍ਹ ਹਾਲੇ ਉਹਨਾਂ ਦਾ ਅੰਤਿਮ ਸੰਸਕਾਰ ਹੋਇਆ ਹੀ ਸੀ ਕਿ ਇੱਕ ਹੋਰ ਮੰਦਭਾਗੀ ਖਬਰ ਸਾਹਮਣੇ ਆਈ, ਜਦੋਂ ਮਸ਼ਹੂਰ ਅਦਾਕਾਰ ਅਤੇ ਵੱਡੇ ਬਾਡੀ ਬਿਲਡਰ ਵਰਿੰਦਰ ਸਿੰਘ ਘੁੰਮਣ ਦੇ ਦੇਹਾਂਤ ਦੀ ਗੱਲ ਸਾਹਮਣੇ ਆਈ ਅਤੇ ਇਸ ਤੋਂ ਬਾਅਦ ਤਾਂ ਹਰ ਕੋਈ ਇਹੀ ਗੱਲ ਕਹਿ ਰਿਹਾ ਹੈ ਕਿ punjab ਨੂੰ ਪਤਾ ਨਹੀਂ ਕਿਸ ਦੀ ਨਜ਼ਰ ਲੱਗ ਗਈ। ਆ ਇੱਕ ਦੋ ਮਹੀਨੇ ਦੇ ਵਿੱਚ ਕਿੰਨੇ ਵੱਡੇ ਕਲਾਕਾਰ, ਕਿੰਨੇ ਵੱਡੇ ਚਿਹਰੇ ਜਿਨ੍ਹਾਂ ਨੇ punjab ਅਤੇ ਪੰਜਾਬੀਅਤ ਦਾ ਨਾਮ ਉੱਚਾ ਕੀਤਾ ਸੀ, ਇਸ ਦੁਨੀਆ ਨੂੰ ਅਲਵਿਦਾ ਆਖ ਗਏ ਅਤੇ ਇਹ ਜਾਨਾਂ ਵੀ ਅਜਾਈਂ ਹੀ ਚਲੀਆਂ ਗਈਆਂ। ਫਿਰ ਚਾਹੇ ਗੱਲ ਹੋਵੇ ਰਾਜਵੀਰ ਜਵੰਦਾ ਦੀ ਜਾਂ ਫਿਰ ਗੱਲ ਕਰੀਏ ਵਰਿੰਦਰ ਘੁੰਮਣ ਦੀ, ਕਿਉਂਕਿ ਕਿਸੇ ਨੂੰ ਹਾਲੇ ਤੱਕ ਇਹਨਾਂ ਦੇ ਚਲੇ ਜਾਣ ਦਾ ਯਕੀਨ ਵੀ ਨਹੀਂ ਹੋ ਰਿਹਾ। ਅਤੇ ਜੇਕਰ ਗੱਲ 3-4 ਸਾਲ ਪੁਰਾਣੇ ਤੱਕ ਦੀ ਕਰ ਲਈਏ ਤਾਂ ਸਿੱਧੂ ਮੂਸੇਵਾਲੇ ਦਾ ਵੀ ਇਸ ਤਰ੍ਹਾਂ ਚਲੇ ਜਾਣਾ ਜਿੱਥੇ ਸਿਸਟਮ 'ਤੇ ਸਵਾਲ ਖੜ੍ਹੇ ਕਰਦਾ ਹੈ, ਉੱਥੇ ਹੀ ਹਸਪਤਾਲਾਂ ਦੇ ਪ੍ਰਬੰਧ 'ਤੇ ਵੀ ਸਵਾਲ ਖੜ੍ਹੇ ਹੋ ਰਹੇ ਨੇ, ਕਿਉਂਕਿ ਜਿੱਥੇ ਰਾਜਵੀਰ ਜਵੰਦਾ ਦੇ ਮਾਮਲੇ ਦੇ ਵਿੱਚ ਲਗਾਤਾਰ ਕੇਸ ਕਰਨ ਦੀਆਂ ਗੱਲਾਂ ਉੱਠ ਰਹੀਆਂ ਨੇ, ਲੋਕਾਂ ਦੇ ਕਈ ਸਵਾਲ ਨੇ, ਉੱਥੇ ਵਰਿੰਦਰ ਘੁੰਮਣ ਦੇ ਦੇਹਾਂਤ ਤੋਂ ਬਾਅਦ ਹਸਪਤਾਲ ਦੇ ਵਿੱਚ ਹੰਗਾਮਾ ਹੋਇਆ।
ਇਹ ਫੋਰਟਿਸ ਅੰਮ੍ਰਿਤਸਰ ਦੀ ਗੱਲ ਹੈ ਜਿੱਥੇ ਸਾਡੇ ਵੱਡੇ ਭਰਾ ਵਰਿੰਦਰ ਘੁੰਮਣ ਜੀ ਦੀ ਡੈਥ ਹੋ ਗਈ ਹੈ। ਹੁਣ ਡੈਥ ਦਾ ਜਿਹੜਾ ਸਾਨੂੰ ਲੱਗ ਰਿਹਾ, ਸਾਨੂੰ ਸ਼ੱਕ ਹੋ ਰਿਹਾ ਵਾ ਕਿ ਇਹਨਾਂ ਕੋਲ ਗਲਤੀ ਦੇ ਨਾਲ ਕੁਝ ਡੋਜ਼ ਜਾਂ ਕੁਝ ਨਾ ਕੁਝ ਗਲਤੀ ਹੋਈ ਹੈ, ਕਿਉਂਕਿ ਉਹਨਾਂ ਦੀ ਬੋਡੀ ਜਿਹੜੀ ਉਹ ਨੀਲੀ ਪੈ ਚੁੱਕੀ ਹੋਈ ਹੈ। ਇਹ ਚੀਜ਼ ਲੋਕਾਂ ਦੀਆਂ ਮਤਲਬ ਆ ਡਾਕਟਰ ਸਾਹਿਬ ਹੁਣ ਮੌਕੇ ਦੇ ਨੇ, ਇਹਨਾਂ ਕੋਲ ਅਸੀਂ ਮੰਗ ਰਹੇ ਹਾਂ ਵੀਡੀਓ। ਵੀਡੀਓ ਕਿੱਥੇ? ਵੀਡੀਓ ਕਿੱਥੇ ਸਰ? ਸਰਵਰ ਰੂਮ ਕਹਾਂ ਹੈ? ਆਪ ਇਹਨਾਂ ਕੋਲ ਵੀਡੀਓ ਮੰਗੀ।
ਹੈ ਹੀ ਨਹੀਂ, ਇਹਨੂੰ ਹੀ ਕਹਿਣਾ।
सर, आप अपना नाम, डॉक्टर, अपना ਕੀ ਪੂਰਾ ਨਾਮ ਹੈ डॉक्टर?
मैं डॉक्टर शिवम हूँ।
आप सर, आप शिवम जी, आपकी ड्यूटी कब से कब शुरू हुई है?
मेरी 6 बजे से ड्यूटी
है ना? आप वहाँ पे जो जब ये इवेंट या इंसिडेंस हो गया, तब आप वहाँ पे आप थे या नहीं? तब आप वहाँ पे थे या नहीं?
ਹੈ ਹੀ ਨਹੀਂ ਉੱਥੇ, ਤੂੰ ਤਾਂ ਕਹਿੰਦਾ ਮੈਂ ਖੜਾ ਇੱਥੇ।
ਫੋਰਟਿਸ ਹਸਪੀਟਲ ਕਿੱਧਰ ਗਏ ਹੋ ਭਾਈ? ਰਿਕਾਰਡਿੰਗ ਰੂਮ ਕਿੱਧਰ ਗਿਆ? ਫੋਰਟਿਸ ਹਸਪੀਟਲ ਅੰਮ੍ਰਿਤਸਰ। ਇਹਨਾਂ ਕੋਲ ਅਸੀਂ ਬੜੀ ਮਿੰਨਤਾਂ ਦੇ ਨਾਲ, ਬੜੇ ਪਿਆਰ ਦੇ ਨਾਲ ਅਸੀਂ ਇਹਨਾਂ ਨੂੰ ਕਹਿ ਰਹੇ ਹਾਂ ਸਾਨੂੰ ਉਸ ਟਾਈਮ ਦੀ ਸੀਸੀਟੀਵੀ ਕੈਮਰੇ ਦੀ ਰਿਕਾਰਡਿੰਗ ਦੇ ਦਿਓ। ਕਿੱਧਰ ਨੀਚੇ ਨੀਚੇ
ਠੀਕ ਹੈ।
ਹੈਲੋ।
ਨਹੀਂ ਨਹੀਂ, ਠੀਕ ਹੈ।
ਨਹੀਂ ਹੋ।
ਹਾਂਜੀ ਹਾਂਜੀ।
ਆ ਫੜੇ ਇਹਨੂੰ।
2 ਮਿੰਟ ਰੁਕੋ, ਮੈਂ ਨਾ ਦਫ਼ਤਰ ਆ, ਥੋੜਾ ਕੰਮ ਜ਼ਰੂਰੀ, ਮੈਂ 10 ਮਿੰਟ ਬਾਅਦ ਫੋਨ ਕਰਦਾ ਤੁਹਾਨੂੰ ਇਸੇ ਨੰਬਰ ਤੇ।
ਲੱਭ ਰਹੇ ਹੋ ਸਰ?
ਜਿਹੜਾ ਆਈਸੀਯੂ ਦਾ ਉਹ ਵਾਲਾ ਨਾ ਭਾਜੀ?
ਕੋਈ ਨਹੀਂ, ਇੱਥੇ ਬਹਿ ਜਾਓ, ਉਹ ਚੇਅਰ ਤੇ।
ਕਿਹੜਾ ਆਈਸੀਯੂ ਵਾਲਾ ਕਿਹੜਾ?
ਹੈ ਭਾਜੀ।
ਟਾਈਮ ਕਿੰਨੇ ਕੁ ਵਜੇ ਸ਼ਿਫਟ ਕੀਤਾ ਭਾਜੀ?
ਸਰ, ਇਹ ਤੁਹਾਨੂੰ ਪਤਾ ਹੋਏਗਾ।
ਆਪਣਾ ਸਾਹਿਬ, ਇਹ ਕਿੰਨੇ ਵਜੇ ਸ਼ਿਫਟ ਕੀਤਾ ਤੁਹਾਡੀ ਨੂੰ? ਹਾਂਜੀ।
ਟਾਈਮ ਹੁਣ
ਹਾਂ ਹਾਂ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ
ਹੋ ਗਿਆ, ਡਿਸਕਲੋਜ਼ ਕਰਕੇ ਭੇਜ ਦੇ।
ਠੀਕ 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 ਹੈ, ਠੀਕ। ਇਹ ਸਰ ਆਪਣਾ ਆ ਹੈਗਾ ਜਿਹੜਾ ਆਪਣਾ ਓਟੀ ਰਿਕਵਰੀ ਅੰਦਰ ਖੜਿਆ ਹੋਣਾ ਉਹਨਾਂ, ਮਤਲਬ ਰਿਕਵਰੀ ਸਾਹਮਣੇ 8 ਨੰਬਰ ਬੈੱਡ ਤੇ ਸੀ ਨਾ ਜੀ।
8 ਨੰਬਰ ਬੈੱਡ ਹੀ ਨਾ ਉਹਦਾ।
ਇਹਦਾ ਜ਼ੂਮ ਨਹੀਂ ਹੋ ਸਕਦਾ?
ਜ਼ੂਮ ਹੋਊਗਾ ਥੋੜਾ ਜਿਹਾ।
ਕੋਈ ਨਹੀਂ, ਮੈਂ ਪਹਿਲਾਂ ਆਪਾਂ ਨੂੰ ਉੱਥੇ ਜਾਣ ਦੇ ਜਿਹੜੇ ਟਾਈਮ ਤੇ ਸੀ ਨਾ ਆਪਾਂ ਸਰ ਕਰ।
ਹਾਂ, ਮੈਂ ਦੇਖ ਕੇ ਆਇਆ ਉੱਥੇ ਸਰ। ਆਹ ਮੈਡਮ ਇੱਥੇ ਖੜੇ ਆ, ਡਾਕਟਰ ਕਿਹੜੇ? ਪ੍ਰਿਤਿਕਾ ਮੈਡਮ, ਪ੍ਰਿਤਿਕਾ ਮੈਡਮ।
ਪ੍ਰਤੀਕ। ਇਹ ਹੁੰਦੀ ਆ ਨਾ
ਟਾਈਮ ਕੀ ਹੈ? ਇਹਦੇ ਹੁਣ ਦੀ ਹੋਣੀ ਨਾ।
ਨਹੀਂ ਨਹੀਂ, ਉਹ ਤਾਂ ਚਲੇ ਗਏ ਆ।
ਨਹੀਂ ਨਹੀਂ,
ਭਾਜੀ ਕੋਈ ਤਕਰੀਬਨ ਉਹ ਨਹੀਂ ਇੱਥੇ ਹੀ ਹੈ।
ਪ੍ਰਿਤਿਕਾ ਮੈਡਮ ਵੀ ਚਲੇ ਗਏ।
5 ਵਜੇ ਦੀ,
ਸਾਢੇ ਚਾਰ, 4:30 ਵਜੇ ਤੋਂ
ਕਿੰਨੇ ਵਜੇ ਸੀ ਸਰ?
5 ਵਜੇ ਦੀ ਡੈਥ ਹੋਈ।
4:30, 4:45।
ਹੈਲੋ, ਹਾਂਜੀ ਬੇਟਾ, ਮੈਂ ਕਰਦਾ ਬਾਅਦ ਚ ਤੁਹਾਨੂੰ।
ਅਪਰੋਕਸੀਮੇਟ ਅੱਗੇ ਪਿੱਛੇ। ਹਾਂ, ਮੁੰਡੇ ਦਾ ਆ ਗਿਆ ਮੈਂ।
ਹਾਂਜੀ ਹਾਂਜੀ, ਮੈਂ ਕਰਦਾ ਬੈਕ।
ਹਾਂ ਵਿੱਕੀ, ਵਾਹ ਵਧੀਆ ਵਧੀਆ, ਤੂੰ ਸੁਣਾ। ਨਹੀਂ, ਮੈਂ ਅਜੇ ਆਫਿਸ ਹੀ ਆ, ਜਾਣਾ ਅਜੇ ਕਰ।
ਉਹ ਅੰਕਲ ਬੈਠੇ ਸੀਗੇ ਨਾ, ਅੰਕਲ ਬੈਠੇ ਪਿੱਛੇ ਕਰਿਓ।
ਹਾਂਜੀ, ਆਪਾਂ ਮਤਲਬ ਟਾਈਮ ਤਾਂ ਲਈਏ ਨਾ ਜਦੋਂ ਸ਼ਿਫਟ
ਇਹ ਨਾ ਥੋੜਾ ਇਹਦੇ ਅੱਜ ਕੰਮ ਹੀ ਤਾਂ ਕਰਕੇ।
ਹੈਂ?
ਕੀਤਾ, ਜਦੋਂ ਆਪਾਂ ਨੂੰ ਓਟੀ ਲੈ ਕੇ ਅੰਦਰ ਐਂ ਦੀ ਖੜਿਆ ਹੋਣਾ, ਇੱਧਰ ਘੁਮਾ ਕੇ ਐਂ ਦੀ ਖੜਿਆ ਹੋਊਗਾ, ਆਪਾਂ ਉਹ ਲਿਆਉਣਾ ਫਿਰ।
ਹਾਂ, ਉਹ ਥੋੜਾ ਜਿਹਾ ਅੱਜ
ਟਾਈਮ ਨਹੀਂ ਨਾ ਆਪਾਂ ਨੂੰ ਕਿੰਨਾ ਕਿੰਨਾ।
ਨਹੀਂ, ਅੰਕਲ ਪਹਿਲਾਂ ਥੋੜੀ ਬਹਿ ਗਏ ਨੇ ਆ ਗਏ ਉੱਥੇ।
ਇਹ ਫੁੱਲ ਵੀਡੀਓ ਆ।
ਇਹ ਭਾਜੀ ਪਲੇਬੈਕ ਲਾਇਆ ਉੱਥੇ।
ਇੰਨਾ ਹੀ ਦਿਖਦਾ ਵਿਜ਼ਨ, ਥੋੜਾ ਜਿਹਾ ਵੱਧ ਤੋਂ ਵੱਧ ਜ਼ੂਮ ਹੋ ਜਾਏਗਾ।
ਹੂੰ
ਉਹ ਦੇਖੋ।
ਬਸ ਐਂਟਰੈਂਸ ਹੀ ਹੈ।
ਹਜੇ ਤੁਹਾਡਾ ਪੇਸ਼ੈਂਟ ਆ ਗਿਆ ਸਾਹਮਣੇ ਆਣਾ ਇੱਥੇ ਇਸ ਤੋਂ ਪਹਿਲਾਂ ਸ਼ਿਫਟ ਕੀਤਾ ਉਹਨੇ ਕਮ ਸੇ ਕਮ 3:30 ਜਾਂ 4 ਵਜੇ ਲਾਗੇ ਛਾਗੇ ਸ਼ਿਫਟ।
ਹਾਂ, ਇਹ ਓਟੀ ਚੋਂ ਕੱਢ ਕੇ ਬਾਅਦ ਚ ਜਦੋਂ ਤੁਸੀਂ ਉੱਥੇ ਸ਼ਿਫਟ ਕੀਤਾ ਨਾ ਕਮਰੇ ਉਹ 'ਚ, ਆਈਸੀਯੂ 'ਚ, ਉਦੋਂ ਸਰਜਰੀ ਹੋ ਚੁੱਕੀ ਸੀ?
ਹਾਂਜੀ ਹਾਂਜੀ। ਨਹੀਂ ਨਹੀਂ, ਹਜੇ ਸਰਜਰੀ ਨਹੀਂ, ਜਿੱਦਾਂ ਆਪਾਂ ਸਰਜਰੀ ਕਰਕੇ ਉਸ ਤੋਂ ਬਾਅਦ ਹੀ ਲਿਆਂਦਾ ਨਾ ਉਹਨਾਂ ਉੱਥੇ। ਇਹਦਾ ਜੇ ਕੋਈ ਫਾਇਦਾ ਨਹੀਂ, ਮਤਲਬ ਬਣਾ ਲਿਓ, ਕੋਈ ਨਹੀਂ, ਕੱਢ ਦੇ ਦੂੰਗਾ ਪਹਿਲਾਂ।
ਮੈਂ ਕਰਦਾ।
ਨਾ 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 ਨਾ
ਤੁਸੀਂ ਕੀ ਸਮਝਦੇ, ਸਾਨੂੰ ਸਮਝ ਨਹੀਂ ਆ ਰਹੀ ਸਰ।
ਨਹੀਂ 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 ਨਹੀਂ,
ਡਾਕਟਰ ਚਲੀ ਗਈ ਆ, ਤੂੰ ਫੋਨ ਕੀਤਾ ਉਹਨੂੰ ਕਿ ਰੁਕ ਜਾ, ਗੱਲ ਕਰਕੇ ਜਾ।
ਜਿਹੜੇ ਉਸ ਟਾਈਮ ਦੇ
ਕੀਤਾ ਫੋਨ?
ਇਹਨਾਂ ਨੇ ਫੋਰਟਿਸ ਵਾਲਿਆਂ ਨੇ ਡਰਾਮਾ ਲਾਇਆ ਜਿੱਥੇ ਸਾਡਾ ਭਰਾ ਵਰਿੰਦਰ ਘੁੰਮਣ ਦੀ ਡੈਥ ਹੋਈ ਹੈ, ਇਹਨਾਂ ਦੀ ਡੈਥ ਹੋਈ, ਇਹਨਾਂ ਕੋਲ ਅਸੀਂ ਰਿਕਾਰਡਿੰਗ ਮੰਗ ਰਹੇ ਹਾਂ, ਇਹਨਾਂ ਕੋਲ ਰਿਕਾਰਡਿੰਗ ਮੰਗ ਰਹੇ ਹਾਂ। ਜਿਹੜੇ ਉਸ ਟਾਈਮ ਤੇ ਜਿਹੜੇ ਡਾਕਟਰ ਸੀਗੇ ਉਹ ਸਾਰੇ ਚਲੇ ਗਏ ਆ। ਉਹ ਸਾਰੇ ਨਹੀਂ ਨਹੀਂ ਨਹੀਂ, ਘੁੰਮਣ ਸਾਹਿਬ ਰੁਕੋ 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 ਰੁਕੋ। ਅਸੀਂ ਇਹਨਾਂ ਕੋਲ ਵੀਡੀਓ ਮੰਗ ਰਹੇ ਹਾਂ, ਸਾਨੂੰ ਵੀਡੀਓ ਨਹੀਂ ਦੇ ਰਹੇ ਆ ਵੀ ਐਕਚੁਅਲੀ ਵਿੱਚ ਉਸ ਓਟੀ ਦੇ ਵਿੱਚ ਹੋਇਆ ਕੀ ਆ, ਉਹ ਉਸ ਓਟੀ ਦੇ ਵਿੱਚ ਹੋਇਆ ਕੀ ਆ। ਡਾਕਟਰਾਂ ਕੋਲ ਅਸੀਂ ਵੀਡੀਓ ਮੰਗ ਰਹੇ, ਸਾਨੂੰ ਵੀਡੀਓ ਨਹੀਂ ਦੇ ਰਹੇ ਆ। ਜਿਹੜੇ ਜਿਹੜੇ ਉਸ ਟਾਈਮ ਤੇ ਡਾਕਟਰ ਸੀ ਸਾਰੇ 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 ਸ਼ਿਫਟ ਕਰਕੇ ਚਲੇ ਗਏ ਆ। ਇਹ ਇਧਰੋਂ ਮੈਡਮ ਕਿੱਥੇ ਘੁੰਮਣ ਸਾਹਿਬ ਕਿੱਥੇ ਕਿੱਥੇ ਪਏ ਸੀਗੇ, ਕਿਹੜੇ ਬੈੱਡ ਤੇ ਸੀਗੇ? ਇੱਥੇ ਸੀਸੀਟੀਵੀ ਕੈਮਰੇ ਲੱਗੇ ਆ ਸਾਰਿਆਂ ਦੇ। ਮੈਡਮ ਕੈਮਰੇ ਸਾਰੇ ਹੈ ਨਾ ਸਾਰੇ ਪਾਸੇ? ਆ ਕੈਮਰਾ ਹੈ ਇੱਥੇ, ਆ ਦੇਖੋ। ਇਹਨਾਂ ਕੋਲ ਅਸੀਂ ਉਸ ਟਾਈਮ ਦੀ ਸਿਰਫ ਸੀਸੀਟੀਵੀ ਕੈਮਰੇ ਦੀ ਰਿਕਾਰਡਿੰਗ ਮੰਗ ਰਹੇ ਆ ਵੀ ਐਕਚੁਅਲੀ 'ਚ ਹੋਇਆ ਕੀ। ਸਾਹਮਣੇ ਇਹਨਾਂ ਦਾ ਓਟੀ ਆ, ਚਲੋ ਓਟੀ ਦੇ ਵਿੱਚ ਕੈਮਰਾ ਨਹੀਂ ਹੋਏਗਾ, ਓਟੀ ਦੇ ਵਿੱਚ ਕੈਮਰਾ ਨਹੀਂ ਹੋਏਗਾ।
ਜਿੱਥੇ ਵਰਿੰਦਰ ਘੁੰਮਣ ਦੀ ਮੌਤ ਤੋਂ ਬਾਅਦ ਫੋਰਟਿਸ ਅੰਮ੍ਰਿਤਸਰ ਸਾਹਿਬ 'ਤੇ ਸਵਾਲ ਉੱਠ ਰਹੇ ਨੇ, ਤਾਂ ਉੱਥੇ ਫੋਰਟਿਸ ਮੋਹਾਲੀ 'ਤੇ ਵੀ ਸਵਾਲ ਉੱਠ ਰਹੇ ਨੇ ਕਿ ਇੰਨੇ ਦਿਨ ਉਹਨਾਂ ਵੱਲੋਂ ਕਿਉਂ ਰਾਜਵੀਰ ਜਵੰਦਾ ਦੇ ਇਸ ਦੇਹਾਂਤ ਬਾਰੇ ਨਹੀਂ ਦੱਸਿਆ ਗਿਆ, ਕਿਉਂਕਿ ਲੋਕਾਂ ਦਾ ਕਹਿਣਾ ਹੈ ਕਿ ਰਾਜਵੀਰ ਜਵੰਦਾ ਇਸ ਦੁਨੀਆ ਨੂੰ ਪਹਿਲਾਂ ਹੀ ਅਲਵਿਦਾ ਕਹਿ ਗਏ ਸਨ। ਸਿਰਫ ਮਸ਼ਹੂਰੀ ਕਰਨ ਦੇ ਲਈ ਅਤੇ ਪੈਸੇ ਬਣਾਉਣ ਦੇ ਲਈ ਉਹਨਾਂ ਨੂੰ ਵੈਂਟੀਲੇਟਰ 'ਤੇ ਰੱਖਿਆ ਗਿਆ ਸੀ, ਇਹ ਲੋਕਾਂ ਦਾ ਦੋਸ਼ ਹੈ। ਅਤੇ ਉੱਥੇ ਹੀ NGO ਵਾਲੇ ਸਤੀਸ਼ ਜੀ ਦੇ ਮੁੱਦਾ ਚੱਕਣ ਤੋਂ ਬਾਅਦ ਲੋਕਾਂ ਦਾ ਕਹਿਣਾ ਹੈ ਕਿ ਫੋਰਟਿਸ ਨੇ ਰਾਜਵੀਰ ਜਵੰਦਾ ਨੂੰ ਡੈੱਡ ਡਿਕਲੇਅਰ ਕੀਤਾ, ਨਹੀਂ ਤਾਂ ਉਹਨਾਂ ਨੇ ਦੀਵਾਲੀ ਤੋਂ ਬਾਅਦ ਰਾਜਵੀਰ ਜਵੰਦਾ ਦੀ ਮੌਤ ਦੀ ਖਬਰ ਲੋਕਾਂ ਤੱਕ ਦੇਣੀ ਸੀਗੀ। ਅਤੇ ਉੱਥੇ ਹੀ ਇਹ ਵੀ ਗੱਲ ਸਾਹਮਣੇ ਆਈ ਹੈ, ਹਾਲਾਂਕਿ ਅਸੀਂ ਕੋਈ ਵੀ ਅਧਿਕਾਰਤ ਪੁਸ਼ਟੀ ਨਹੀਂ ਕਰਦੇ, ਕਿ 90 ਲੱਖ ਦੇ ਕਰੀਬ ਰਾਜਵੀਰ ਜਵੰਦਾ ਦਾ ਫੋਰਟਿਸ ਹਸਪਤਾਲ ਨੇ ਬਿੱਲ ਬਣਾ ਦਿੱਤਾ ਹੈ, ਜੋ ਕਿ ਪੇ ਕਰਨ ਤੋਂ ਬਾਅਦ ਹੀ ਉਹਨਾਂ ਦੀ ਡੈੱਡ ਬੋਡੀ ਕੱਲ੍ਹ ਘਰ ਜਾ ਸਕੀ। ਅਤੇ ਉੱਥੇ ਹੀ ਇੰਨੇ ਵੱਡੇ ਘਾਟੇ ਤੋਂ ਬਾਅਦ ਵੀ ਪਰਿਵਾਰ ਨੂੰ ਕਿਸ ਤਰ੍ਹਾਂ ਆਰਥਿਕ ਤੌਰ 'ਤੇ ਲੁੱਟਿਆ ਗਿਆ, ਇਹ ਵੀ ਸਵਾਲਾਂ ਦੇ ਘੇਰੇ ਦੇ ਵਿੱਚ ਹੈ। ਅਤੇ ਉੱਥੇ ਹੀ ਇੱਕ ਹੁਣ ਮਾਨਯੋਗ ਕੋਰਟ ਦੇ ਵਿੱਚ ਪਟੀਸ਼ਨ ਵੀ ਪਾਈ ਗਈ ਹੈ, ਕਿਉਂਕਿ ਰਾਜਵੀਰ ਜਵੰਦਾ ਦੇ ਐਕਸੀਡੈਂਟ ਤੋਂ ਬਾਅਦ ਕਈ ਵੱਡੇ ਸਵਾਲ ਖੜ੍ਹੇ ਹੋ ਰਹੇ ਨੇ ਕਿ ਰਾਜਵੀਰ ਜਵੰਦਾ ਜੋ ਕਿ ਇੰਨੇ ਮਹਿੰਗੇ ਗੇਅਰ ਪਾ ਕੇ ਚੱਲਦੇ ਸੀ, ਸੇਫਟੀ ਗੇਅਰ ਪਾ ਕੇ ਚੱਲਦੇ ਸੀ, ਉਸ ਦੇ ਬਾਵਜੂਦ ਵੀ ਉਹਨਾਂ ਦੇ ਇੰਨੀਆਂ ਗੰਭੀਰ ਸੱਟਾਂ ਕਿਵੇਂ ਲੱਗੀਆਂ? ਕਿਉਂ ਰਾਜਵੀਰ ਜਵੰਦਾ ਦੇ ਨਾਲ ਜੋ ਬਾਕੀ ਦੇ ਉਹਨਾਂ ਦੇ ਸਾਥੀ ਰਾਈਡਰ ਸਨ, ਉਹਨਾਂ ਦੇ ਵਿੱਚੋਂ ਕੋਈ ਵੀ ਮੂਹਰੇ ਨਹੀਂ ਆਇਆ? ਕਿਸੇ ਨੇ ਵੀ ਸਾਹਮਣੇ ਆ ਕੇ ਘਟਨਾ ਦਾ ਵੇਰਵਾ ਨਹੀਂ ਦੱਸਿਆ ਕਿ ਅਸਲ ਦੇ ਵਿੱਚ ਉੱਥੇ ਹੋਇਆ ਕੀ ਸੀ। ਕਿਉਂ ਰਾਜਵੀਰ ਜਵੰਦਾ ਨੂੰ ਕੋਈ ਐਂਬੂਲੈਂਸ ਨਹੀਂ ਮਿਲੀ? ਕਿਉਂ ਸਵੇਰੇ 9 ਵਜੇ ਦਾ ਐਕਸੀਡੈਂਟ ਹੋਇਆ ਵਾ, ਰਾਜਵੀਰ ਜਵੰਦਾ ਨੂੰ 1:30 ਵਜੇ ਫੋਰਟਿਸ ਹਸਪਤਾਲ ਪਹੁੰਚਾਇਆ ਗਿਆ? ਇੰਨੇ ਘੰਟੇ ਜੋ ਕਿ ਬੇਹੱਦ ਕੀਮਤੀ ਸਨ, ਕਿਉਂਕਿ ਇੰਨਾ ਘੰਟਿਆਂ ਨੂੰ ਮੈਡੀਕਲ ਦੀ ਭਾਸ਼ਾ ਦੇ ਵਿੱਚ ਗੋਲਡਨ ਆਵਰ ਕਿਹਾ ਜਾਂਦਾ ਹੈ, ਕਿਉਂਕਿ ਇਹੀ ਉਹ ਸਮਾਂ ਹੁੰਦਾ ਹੈ ਜੋ ਨਿਰਧਾਰਤ ਕਰਦਾ ਹੈ ਕਿ ਜਿਸ ਬੰਦੇ ਦਾ ਐਕਸੀਡੈਂਟ ਹੋਇਆ ਉਸ ਦੀ ਜਾਨ ਬਚੇਗੀ ਜਾਂ ਫਿਰ ਨਹੀਂ। ਇਹ ਵੀ ਬਹੁਤ ਵੱਡੇ ਸਵਾਲ ਨੇ ਕਿ ਜੋ ਇੰਨਾ ਲੋਕ ਕੌ ਸੈਂਸ ਦਿੰਦੇ ਨੇ, ਇੰਨੇ ਟੈਕਸ ਦਿੰਦੇ ਨੇ, ਉਹ ਟੈਕਸ ਦਾ ਪੈਸਾ ਆਖਰ ਜਾਂਦਾ ਕਿੱਥੇ ਹੈ, ਜੇਕਰ ਸਰਕਾਰ ਨੇ ਇੰਨਾ ਅਵਾਰਾ ਪਸ਼ੂਆਂ ਦਾ ਕੋਈ ਪ੍ਰਬੰਧ ਹੀ ਨਹੀਂ ਕਰਨਾ। ਇਸ ਤੋਂ ਇਲਾਵਾ ਹੋਰ ਵੀ ਕਈ ਵੱਡੇ ਸਵਾਲ ਉੱਠ ਰਹੇ ਨੇ ਇਸ ਸਮੇਂ। ਰਾਜਵੀਰ ਜਵੰਦਾ ਦੇ ਜਾਣ ਤੋਂ ਬਾਅਦ, ਉੱਥੇ ਵਰਿੰਦਰ ਘੁੰਮਣ ਦੇ ਜਾਣ ਤੋਂ ਬਾਅਦ ਵੀ ਵੱਡਾ ਰੌਲਾ ਪੈ ਗਿਆ ਫੋਰਟਿਸ ਹਸਪਤਾਲ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ। ਸੋ ਸਿੱਧੀਆਂ ਤਸਵੀਰਾਂ ਤੁਸੀਂ ਇਸ ਮੌਕੇ ਦੀਆਂ ਦੇਖ ਰਹੇ ਸੀ, ਫੋਰਟਿਸ ਹਸਪਤਾਲ ਦੀ ਜੋ ਵੀਡੀਓ ਸਾਹਮਣੇ ਆਈ ਹੈ। ਤੁਹਾਡਾ ਇਸ ਮਾਮਲੇ ਤੇ ਕੀ ਕਹਿਣਾ ਹੈ, ਜ਼ਰੂਰ ਆਪਣੀ ਰਾਏ ਕਮੈਂਟਾਂ ਦੇ ਵਿੱਚ ਦੱਸਣਾ। ਵਰਿੰਦਰ ਘੁੰਮਣ ਦੇ ਪਰਿਵਾਰ ਦਾ ਵੀ ਰੋ ਰੋ ਕੇ ਬੁਰਾ ਹਾਲ ਹੈ ਉਹਨਾਂ ਦੇ ਇਸ ਤਰ੍ਹਾਂ ਅਚਾਨਕ ਚਲੇ ਜਾਣ ਤੋਂ ਬਾਅਦ, ਕਿਉਂਕਿ ਇਹ ਵੀ ਸਾਹਮਣੇ ਆਇਆ ਕਿ ਜਿਵੇਂ ਉਹ ਬਾਡੀ ਬਿਲਡਿੰਗ ਕਰਦੇ ਸਨ ਤਾਂ ਇੰਜਰੀਸ ਵਗੈਰਾ ਉਹਨਾਂ ਨੂੰ ਅੱਗੇ ਵੀ ਹੁੰਦੀਆਂ ਰਹਿੰਦੀਆਂ ਸਨ, ਜਿਸ ਬਾਰੇ ਉਹ ਵੀ ਦੱਸਦੇ ਸੀ ਕਿ ਇੰਜਰੀਸ ਹੋਣਾ ਇੱਕ ਖਿਡਾਰੀ, ਇੱਕ ਬਾਡੀ ਬਿਲਡਰ ਦੀ ਜ਼ਿੰਦਗੀ ਦਾ ਅਹਿਮ ਹਿੱਸਾ ਹੈ, ਜਿਸ ਨੂੰ ਉਹ ਪੇਨ ਨਹੀਂ ਸਗੋਂ ਇੱਕ ਆਨੰਦ ਕਹਿੰਦੇ ਸਨ। ਜੇਕਰ ਕਿਸੇ ਨੇ ਕੋਈ ਚੀਜ਼ ਹਾਸਿਲ ਕਰਨੀ ਹੈ ਤਾਂ ਇਹ ਪੇਨ ਝੱਲਣਾ ਪਵੇਗਾ, ਇਹ ਕਹਿਣਾ ਸੀ ਵਰਿੰਦਰ ਘੁੰਮਣ ਦਾ। ਸੋ ਤੁਹਾਡਾ ਕੀ ਕਹਿਣਾ ਇਹ ਜੋ ਇਸ ਤਰ੍ਹਾਂ ਅਜਾਈ ਹੀ ਮੌਤਾਂ ਕਹਾਂਗੇ, ਕਿਉਂਕਿ ਕੋਈ ਵੱਡਾ ਕਾਰਨ ਵੀ ਹੋਵੇ ਤਾਂ ਬੰਦਾ ਦਿਲ ਨੂੰ ਹੌਸਲਾ ਦੇ ਸਕਦਾ, ਧਰਵਾਸਾ ਦੇ ਸਕਦਾ ਹੈ, ਕਿਉਂਕਿ ਜਿਸ ਤਰ੍ਹਾਂ ਰਾਜਵੀਰ ਜਵੰਦਾ ਵੀਰ ਵੀ ਇਸ ਤਰ੍ਹਾਂ ਅਜਾਈ ਹੀ ਚਲਾ ਗਿਆ, ਅਜਾਈ ਉਹਨਾਂ ਦੀ ਜਾਨ ਚਲੀ ਗਈ, ਅਤੇ ਵਰਿੰਦਰ ਘੁੰਮਣ ਦਾ ਜਾਣਾ, ਸਿੱਧੂ ਮੂਸੇਵਾਲੇ ਦਾ ਜਾਣਾ, ਉਹ ਜਾਨਾਂ ਨੇ ਜਿਹੜੀਆਂ ਕਿ ਬਚਾਈਆਂ ਜਾ ਸਕਦੀਆਂ ਸੀ। ਇਹ ਕਿਤੇ ਨਾ ਕਿਤੇ ਹਰ ਇੱਕ ਦਾ ਇਸ ਮੌਕੇ ਵੱਡਾ ਸਵਾਲ ਹੈ। ਤੁਹਾਡਾ ਇਸ ਬਾਰੇ ਕੀ ਕਹਿਣਾ, ਕਮੈਂਟ ਕਰ ਸਕਦੇ ਹੋ।
ਕੁਝ ਲੋਕ ਇਹ ਕਹਿੰਦੇ ਆ ਕਿ ਜਿਹੜੀ ਇੰਜਰੀਜ਼ ਹੁੰਦੀਆਂ ਜਾਂ ਜਿਹੜੀ ਤੁਹਾਨੂੰ ਪ੍ਰੋਬਲਮ ਹੁੰਦੀ ਹੈ, ਪੇਨ ਵਗੈਰਾ, ਕਰਮਾਂ ਦੀ ਸਜ਼ਾ ਹੁੰਦੀ ਹੈ। But being as a sports person, ਇਹ ਸਜ਼ਾ ਨਹੀਂ, ਇਹ ਮਜ਼ਾ ਹੁੰਦਾ, because ਜਿਹੜੇ ਲੋਕ ਮਿਹਨਤ ਕਰਦੇ ਨੇ, ਇੰਜਰੀਜ਼ ਵੀ ਉਹਨਾਂ ਨੂੰ ਹੋਣਗੀਆਂ ਔਰ ਇਹ ਪੇਨ ਹੀ ਇਨਸਾਨ ਨੂੰ ਜ਼ਿੰਦਗੀ ਦੇ ਵਿੱਚ ਪ੍ਰਾਈਡ ਫੀਲ ਕਰਾਉਂਦੀ ਹੈ। ਸੋ ਕੰਟਰੀ ਨੂੰ ਰਿਪਰੈਜ਼ੈਂਟ ਕਰਨਾ, ਵੱਡੀਆਂ ਵੱਡੀਆਂ ਅਚੀਵਮੈਂਟਸ ਕਰਨਾ, ਉਹ ਜੇ ਤੁਸੀਂ ਉਹ ਪ੍ਰਾਈਡ ਫੀਲ ਕਰਨਾ ਹੈ ਤਾਂ ਫਿਰ ਤੁਹਾਨੂੰ ਇਹਨਾਂ ਪੇਨਸ ਦੇ ਵਿੱਚੋਂ ਲੰਘਣਾ ਪਵੇਗਾ। ਸੋ ਦੇਖੋ, ਮੈਂ ਹੁਣ ਮਸ਼ੀਨ 'ਚ ਪੂਰਾ ਆਉਣਾ ਹੈ ਕਿ ਨਹੀਂ ਆਉਂਦਾ।
ਹਾਂਜੀ, injuries is part of life, ਠੀਕ ਹੈ ਨਾ? ਇੱਕ ਹੋਰ ਇੰਜਰੀ ਹੋ ਗਈ ਹੈ, ਬਟ ਪੰਗਾ ਇੱਕ ਮਸ਼ੀਨ 'ਚ ਪੂਰਾ ਨਹੀਂ ਆਇਆ ਜਾ ਰਿਹਾ, ਟੇਢੇ ਹੋ ਕੇ ਲੰਘਣਾ। Let's see ਇਹ ਹੁੰਦਾ ਕਿ ਨਹੀਂ ਹੁੰਦਾ। ਡਾਕਟਰ ਸਾਹਿਬ, ਹੋਏਗਾ ਕਿ ਨਹੀਂ?
ਜ਼ਰੂਰ ਜ਼ਰੂਰ ਸਰ, ਟਰਾਈ ਕਰਾਂਗੇ।
ਲਓ ਜੀ, ਦੇਖੋ ਤੁਸੀਂ ਜ਼ਰਾ ਥੋੜਾ ਪਿੱਛੇ ਲੈ ਜਾਓ ਕੈਮਰਾ ਸਰ, ਅਸੀਂ ਮਸ਼ੀਨ ਦੇਖ ਸਕੀਏ ਉਹਨੂੰ ਦੂਰ।
ਥੋੜਾ ਓਬਲੀਕ ਰਹੋ।
Bye bye guys.
Done ਭਾਜੀ।